ਜਿਹਨੇ ਇੱਕ ਵਾਰੀ ਟਰੈਕਟਰ ਚਲਾਇਆ ਹੋਵੇ, ਕਹਿੰਦੇ ਉਹਦਾ ਖੇਤੀ ਵਾਲਾ ਕੀੜਾ ਸਾਰੀ ਉਮਰ ਨਹੀਂ ਮਰਦਾ। ਸੋ ਜੇ ਹੁਣ ਤੁਸੀਂ ਕੈਨੇਡਾ 'ਚ ਆ ਹੀ ਗਏ ਹੋ ਤੇ ਖੇਤੀਬਾੜੀ ਦੁਬਾਰਾ ਸ਼ੁਰੂ ਕਰਨੀ ਚਾਹੁੰਦੇ ਹੋ, ਤਾਂ ਇਹ ਰੀਲ ਤੁਹਾਡੇ ਕੰਮ ਦੀ ਹੋ ਸਕਦੀ ਹੈ। ਸੋ ਖੇਤੀ ਲਈ ਚਾਹੀਦੀ ਹੈ ਜ਼ਮੀਨ, ਤੇ ਜ਼ਮੀਨ ਦੀਆਂ ਕੀਮਤਾਂ ਅੱਜ ਕੱਲ੍ਹ ਸਾਰੀ ਦੁਨੀਆ 'ਚ ਵਧ ਰਹੀਆਂ ਤੇ ਕੈਨੇਡਾ ਦਾ ਵੀ ਇਹੋ ਹੀ ਹਾਲ ਹੈ। ਪਿਛਲੇ ਸਾਲ ਲਗਭਗ ਦਸ ਬਾਰਾਂ ਪਰਸੈਂਟ ਜਿਹੜੀ ਜ਼ਮੀਨ ਦੀ ਕੀਮਤ ਵਧੀ ਹੈ ਉਦੋਂ ਪਹਿਲਾਂ ਵਾਲੇ ਸਾਲ ਨਾਲੋਂ। ਸੋ ਜੇ ਹੁਣ ਤੁਸੀਂ ਇਹ ਪਤਾ ਕਰਨਾ ਹੈ ਵੀ ਕਿਹੜੇ ਸੂਬੇ 'ਚ ਜ਼ਮੀਨ ਸਸਤੀ ਹੈ, ਕਿੱਥੇ ਮਹਿੰਗੀ ਹੈ, ਤਾਂ ਉਹਦੇ ਲਈ ਇੱਕ ਕੰਮ ਕਰਨਾ ਹੈ, ਤੁਸੀਂ ਜਾਣਾ ਹੈਗਾ ਫਾਰਮ ਕ੍ਰੈਡਿਟ ਕੈਨੇਡਾ ਦੀ ਸਾਈਟ ਤੇ। ਆ ਮੈਂ ਨਾਲ ਲਿੰਕ ਵੀ ਦੇ ਰਿਹਾ। ਸੋ ਇਹ ਇੱਕ ਸਰਕਾਰੀ ਅਦਾਰਾ ਹੈ ਜਿਹੜਾ ਕਿ ਹਰ ਇੱਕ ਸਾਲ ਖੇਤੀ ਵਾਲੀ ਜ਼ਮੀਨ ਦੀਆਂ ਕੀਮਤਾਂ ਦੀ ਇੱਕ ਰਿਪੋਰਟ ਬਣਾਉਂਦਾ ਹੈ ਕਿ ਕਿਹੜੇ ਸੂਬੇ 'ਚ ਜ਼ਮੀਨਾਂ ਕਿਹੜੇ ਭਾਅ ਨੂੰ ਵਿਕੀਆਂ, ਮਹਿੰਗੀਆਂ ਵਿਕੀਆਂ ਕਿ ਸਸਤੀਆਂ ਵਿਕੀਆਂ। ਸੋ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਆ ਜਾਂਦੀ ਹੈ। ਜੇ ਤੁਸੀਂ ਇਕੱਲੇ ਇਕੱਲੇ ਸੂਬੇ ਦੀ ਰਿਪੋਰਟ ਦੇਖਣੀ ਹੈ, ਜਿਵੇਂ ਕਿ ਮੈਂ ਤੁਹਾਨੂੰ ਹੁਣ ਅਲਬਰਟਾ ਸੂਬੇ ਦੀ ਗੱਲਬਾਤ ਕਰ ਰਿਹਾ, ਕੈਲਗਰੀ ਕੋਲੇ ਜ਼ਮੀਨ ਲੈਣੀ ਹੈ, ਐਡਮਿੰਟਨ ਕੋਲੇ ਜ਼ਮੀਨ ਲੈਣੀ ਹੈ, ਤਾਂ ਉਹ ਅਲੱਗ-ਅਲੱਗ ਏਰੀਆ ਹੁੰਦੇ ਆ, ਤਾਂ ਉਹਨਾਂ ਏਰੀਆਜ਼ ਦਾ ਵੀ ਅਲੱਗ-ਅਲੱਗ ਭਾਅ ਦੱਸਿਆ ਹੁੰਦਾ ਹੈ। ਸੋ ਇਹਦੇ 'ਚ ਇਹ ਕੰਮ ਕਰਦੇ ਆ ਕਿ ਜਿਹੜੇ ਟੌਪ ਪੰਜ ਪਰਸੈਂਟ ਜਿਹੜੀਆਂ ਮਹਿੰਗੀਆਂ ਜ਼ਮੀਨਾਂ ਵਿਕੀਆਂ ਤੇ ਜਿਹੜੀਆਂ ਬਿਲਕੁਲ ਸਸਤੀਆਂ ਪੰਜ ਪਰਸੈਂਟ ਵਿਕੀਆਂ, ਉਹਨੂੰ ਕੱਢ ਦਿੰਦੇ ਆ ਤੇ ਬਾਕੀ ਨੱਬੇ ਪਰਸੈਂਟ ਦੇ ਹਿਸਾਬ ਨਾਲ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਆ। ਤੁਹਾਨੂੰ ਆਈਡੀਆ ਹੋ ਜਾਂਦਾ ਹੈ ਕਿ ਜ਼ਮੀਨ ਮੈਨੂੰ ਇੱਕ ਕਿੱਲਾ ਦਸ ਹਜ਼ਾਰ ਨੂੰ ਮਿਲਣਾ ਹੈ ਕਿ ਵੀਹ ਨੂੰ ਮਿਲਣਾ ਹੈ ਕਿ ਲੱਖ ਨੂੰ ਮਿਲਣਾ ਹੈ। ਜੇ ਤੁਸੀਂ ਜ਼ਮੀਨ ਖਰੀਦਣ ਦੇ ਯੋਗ ਅਜੇ ਨਹੀਂ ਹੈਗੇ, ਪੈਸੇ ਧੇਲੇ ਦੀ ਘਾਟ ਹੈ, ਫਿਰ ਤੁਸੀਂ ਜ਼ਮੀਨ ਰੈਂਟ ਤੇ ਵੀ ਲੈ ਸਕਦੇ ਹੋ, ਠੇਕੇ ਤੇ ਵੀ ਲੈ ਸਕਦੇ ਹੋ। ਇਹਦੀ ਜਾਣਕਾਰੀ ਵੀ ਫਾਰਮ ਕ੍ਰੈਡਿਟ ਕੈਨੇਡਾ ਹੀ ਦਿੰਦਾ ਹੈ। ਸੋ ਜਿਵੇਂ ਅੱਜ ਕੱਲ੍ਹ ਹੁਣ ਓਨਟਾਰੀਓ ਦੇ ਵਿੱਚ ਐਵਰੇਜ ਜਿਹੜਾ ਠੇਕਾ ਹੈ ਉਹ ਸਾਢੇ ਕੁ ਤਿੰਨ ਸੌ ਡਾਲਰ ਨੂੰ ਕਿੱਲਾ ਹੈ। ਜੇ ਤੁਸੀਂ ਮੈਨੀਟੋਬਾ, ਸਸਕੈਚੁਅਨ, ਅਲਬਰਟਾ ਦੀ ਗੱਲ ਕਰੋ ਤਾਂ ਇਹੀ ਭਾਅ ਜਿਹੜਾ ਐਵਰੇਜ ਉਹ ਸਵਾ ਸੌ, ਡੇਢ ਸੌ ਡਾਲਰ ਨੂੰ ਕਿੱਲਾ ਹੈ। ਸੋ ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਰਿਪੋਰਟ 'ਚ ਮਿਲਣੀ ਹੈ। ਸਰਕਾਰੀ ਜਾਣਕਾਰੀ ਹੈ, ਸਹੀ ਜਾਣਕਾਰੀ ਹੈ, ਤੁਹਾਡੇ ਕੰਮ ਆ ਸਕਦੀ ਹੈ।